ਲਾਈਫ ਟਾਈਮ ਵਾਰੰਟੀ ਔਰ ਇਨਵਰਟਰ ਟੈਕਨੋਲੋਜੀ ਆ। ਜੈ ਮਾਤਾ ਦੀ ਦੋਸਤੋ, ਅੱਜ ਗੱਲ ਕਰਾਂਗੇ ਆਪਾਂ ਚਿਮਨੀਆਂ ਔਰ ਚੁੱਲ੍ਹਿਆਂ ਦੀ। sunshine ਕੰਪਨੀ ਜੋ ਕਿ ਉੱਨੀ ਸੌ ਅਠੱਤਰ ਦਾ ਬ੍ਰਾਂਡ ਆ ਉਹਨਾਂ ਦਾ, ਆਪਾਂ ਨੇ ਉਹਦਾ ਕੰਮ ਸਟਾਰਟ ਕਰਿਆ ਜੀ। ਔਰ ਸਾਰੀ ਰੇਂਜ ਆ ਸਾਡੇ ਕੋਲੇ, ਚਿਮਨੀ ਦੀ ਵੀ ਔਰ ਚੁੱਲ੍ਹੇ ਦੀ ਵੀ। ਔਰ ਨਾਲ ਗਲੈਨ ਕੰਪਨੀ ਹੈ, ਉਹਦਾ ਵੀ ਸਾਡੇ ਕੋਲੇ ਚਿਮਨੀਆਂ ਹੈਗੀਆਂ ਨੇ, ਗਲੈਨ ਔਰ sunshine.
ਚਲਾ ਹਾਂ।
ਦੇਖੋ, ਇਹ ਆਪਣੇ ਆਪ ਇਦਾਂ ਖੁੱਲ ਖੁੱਲੇਗੀ ਔਰ ਸਪੀਡ ਵੀ ਇਦਾਂ ਹੀ ਤੁਹਾਡੀ ਸੈਂਸਰ ਨਾਲ ਹੀ ਵਧੇਗੀ। ਦੇਖੋ, ਸਪੀਡ ਵੱਧ ਜਾਂਦੀ ਹੈ। ਹੋਰ ਵਧਾ ਪੁੱਤ, ਘਟਾ ਦੇ ਪੁੱਤ, ਬਹੁਤ ਜ਼ਿਆਦਾ ਹੋ ਗਈ। ਔਰ ਬੰਦ ਵੀ ਇਦਾਂ ਹੀ ਹੋ ਜਾਏਗੀ। ਠੀਕ ਹੈ ਜੀ, ਬਹੁਤ ਵਧੀਆ ਚਿਮਨੀ ਹੈ ਜੀ ਇਹ sunshine ਕੰਪਨੀ ਦੀ, ਬਹੁਤ ਨਾਈਸ। ਬਾਕੀ ਇੱਕ ਵਾਰੀ ਜ਼ਰੂਰ ਸ਼ੋਪ ਤੇ ਵਿਜ਼ਿਟ ਕਰੋ। ਕਰਦਾ ਮੈਂ ਤੁਹਾਡੇ ਅੱਗੇ ਇਸ ਤੋਂ ਤੀਸਰੀ ਕੰਪਨੀ ਸਾਡੇ ਤੋਂ ਪਲੀਜ਼ ਕਾਲ ਕਰਕੇ ਪੁੱਛਿਓ ਨਾ, ਸਾਡੇ ਤੋਂ ਕੁਐਰੀ ਫਿਰ ਇੰਨੀ ਪੂਰੀ ਨਹੀਂ ਹੁੰਦੀ, ਕਿਉਂਕਿ ਵੈਰਾਈਟੀ ਬਹੁਤ ਜ਼ਿਆਦਾ, ਹਰ ਚੀਜ਼ ਦੇ ਵਿੱਚ ਵੈਰਾਈਟੀ ਆ, ਹਰ ਚੀਜ਼ ਦੇ ਵਿੱਚ ਮਾਡਲ ਨੇ, ਚੁੱਲ੍ਹੇ ਦੇ ਵਿੱਚ ਮਾਡਲ ਨੇ, ਚੁੱਲ੍ਹਿਆਂ ਦੇ ਅਲੱਗ-ਅਲੱਗ ਮਾਡਲ ਨੇ। ਚੁੱਲ੍ਹੇ ਸਤਾਰਾਂ ਅਠਾਰਾਂ ਸੌ ਤੋਂ ਸ਼ੁਰੂ ਹੋ ਜਾਂਦੇ ਨੇ। ਦਿਖਾਈ ਬੇਟਾ ਨੀਚੇ sunshine ਦਾ ਇਹ ਹੋ ਗਿਆ ਇੱਕ ਤਾਂ ਗੈਸ ਚੁੱਲ੍ਹਾ। ਫਿਰ ਆ ਦੇਖੋ, ਅਲੱਗ-ਅਲੱਗ ਵੈਰਾਈਟੀ ਹੈ ਜੀ ਹਰ ਇੱਕ ਚੁੱਲ੍ਹੇ ਦੀ, ਡਿਸਪਲੇ ਲੱਗੇ ਹੋਏ ਨੇ, ਹਰ ਇੱਕ ਮਾਡਲ ਅਲੱਗ-ਅਲੱਗ ਹੈ, ਹਰ ਇੱਕ ਮਾਡਲ ਦੀ ਅਲੱਗ-ਅਲੱਗ ਕੁਆਲਿਟੀ ਹੈ। ਡਿਸਪਲੇ ਕੋਲ ਲੱਗੀ ਹੋਈ ਹੈ ਹਰ ਇੱਕ ਮਾਡਲ ਦੀ, ਤੁਸੀਂ ਆ ਕੇ ਡਿਸਪਲੇ ਪਸੰਦ ਕਰਕੇ। ਆ ਦੇਖੋ, ਰੋਜ਼ ਗੋਲਡ ਦੇ ਵਿੱਚ ਕਲਰ ਦੇ ਵਿੱਚ ਬਹੁਤ ਸ਼ਾਨਦਾਰ ਹੈ, ਇਹਦਾ ਬਰਨਰ ਵੀ ਗੋਲਡ ਹੈ, ਬਹੁਤ ਸ਼ਾਨਦਾਰ ਮਤਲਬ ਚੁੱਲ੍ਹਾ ਹੈ, ਬਹੁਤ ਸ਼ਾਨਦਾਰ। ਤੁਸੀਂ ਆਓਗੇ, ਡਿਸਪਲੇ ਤੇ ਦੇਖੋਗੇ, ਤੁਹਾਨੂੰ ਮਾਡਲ ਵਾਈਜ਼ ਮੈਂ ਰੇਟ ਦੱਸਾਂਗਾ, ਰੇਟ ਦੱਸਾਂਗਾ ਬਿਲਕੁਲ ਕਮ, ਮਤਲਬ ਖਿੱਚ ਕੇ, ਮਤਲਬ ਮਾਰਜਨ ਰੱਖਿਆ ਜਾਊਗਾ, ਬਿਲਕੁਲ ਥੋੜ੍ਹਾ ਜਿਹਾ ਮਾਰਜਨ, ਜ਼ਿਆਦਾ ਮਾਰਜਨ ਨਹੀਂ ਲੈਂਦੇ, ਕਿਉਂਕਿ ਨਵਾਂ ਕੰਮ ਆ ਸਾਡਾ ਚੁੱਲ੍ਹਿਆਂ ਦਾ, ਚਿਮਨੀ ਦਾ, ਸਾਨੂੰ ਇੰਨੀ ਹੈ ਵੀ ਨਹੀਂ। ਔਰ ਕੰਪਨੀ ਲਿਖਦੀ ਆ ਲਾਈਫ ਟਾਈਮ ਵਾਰੰਟੀ ਔਰ ਇਨਵਰਟਰ ਟੈਕਨੋਲੋਜੀ ਆ, ਨੋਇਸਲੈਸ ਕਿਚਨ ਹੁੱਡਸ, ਮਤਲਬ ਨੋਇਸਲੈਸ ਹੈ ਜੀ ਸਾਰੀ। ਇਹ ਜਿਹੜੀ ਚਿਮਨੀ ਹੈ, ਇੱਕ ਨਵਾਂ ਮਾਡਲ ਆਇਆ ਇਹਨਾਂ ਦਾ, ਉਹ ਬਿਲਕੁਲ ਨੋਇਸਲੈਸ ਆ, ਆਵਾਜ਼ ਨਹੀਂ ਕਰਦੀ sunshine ਕੰਪਨੀ ਦੀ। ਔਰ ਬਾਕੀ ਜ਼ਿਆਦਾ ਗੱਲਾਂ ਨਹੀਂ ਕਰਾਂਗਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਔਰ ਤੁਸੀਂ ਇੱਥੇ ਸ਼ੋਪ ਤੇ ਵਿਜ਼ਿਟ ਕਰੋ, ਇੱਕ ਵਾਰੀ ਆਓ ਤੇ ਦੇਖੋ। ਜੈ ਮਾਤਾ ਦੀ ਜੀ, ਜੈ ਮਾਤਾ ਦੀ।